ਦੇਖੋ, ਹਰ ਚੀਜ਼ ਮੈਂ ਕਹਾਂਗਾ ਕਿ ਆਪਾਂ ਇਲਜ਼ਾਮ ਜਿਹੜਾ ਉਹ ਪ੍ਰਸ਼ਾਸਨ ਤੇ ਨਾ ਲਾਈਏ, ਪਰ ਕਿਤੇ ਨਾ ਕਿਤੇ ਸਾਡੇ ਆਪਣੇ 'ਚ ਵੀ ਕਮੀ ਹੈ। ਜਦੋਂ ਵੀ ਅਸੀਂ ਕੋਈ ਬਿਲਡਿੰਗ ਰੈਂਟ ਤੇ ਦਿੰਨੇ ਆ, ਉੱਥੇ ਵਿਹੜੇ 'ਚ ਆਪਾਂ ਕਿਸੇ ਨੂੰ ਕਿਰਾਏ ਤੇ ਦਿੰਨੇ ਆ, ਉਹਦੀ ਵੈਰੀਫਿਕੇਸ਼ਨ ਜ਼ਰੂਰ ਕਰਾਉਣੀ ਚਾਹੀਦੀ ਹੈ। ਪ੍ਰਸ਼ਾਸਨ ਨੂੰ ਉਹਦਾ ਪਹਿਲਾਂ ਦੱਸਣਾ ਚਾਹੀਦਾ ਕਿ ਅਸੀਂ ਇਹ ਚੀਜ਼ ਕਿਰਾਏ ਤੇ ਦਿੱਤੀ ਹੈ। ਜੇ ਅਸੀਂ ਕਿਸੇ ਕਰਿਆਨੇ ਵਾਲੇ ਨੂੰ, ਚਾਹ ਵਾਲੇ ਨੂੰ, ਕਿਸੇ ਖੋਖੇ ਵਾਲੇ ਨੂੰ ਦੁਕਾਨ ਕਿਰਾਏ ਤੇ ਦਿੱਤੀ ਹੈ, ਇਹ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਉਹਨੂੰ ਚੈੱਕ ਕਰੀਏ ਕਿ ਉਹ ਨਸ਼ਾ ਤਾਂ ਨਹੀਂ ਵੇਚ ਰਿਹਾ। ਹਰ ਚੀਜ਼ ਪ੍ਰਸ਼ਾਸਨ ਵਾਸਤੇ ਆਪਾਂ ਕਹੀਏ ਕਿ ਆਪਾਂ ਇਲਜ਼ਾਮ ਲਾ ਦਈਏ ਉਹਨਾਂ ਤੇ, ਉਹ ਵੀ ਗੱਲ ਕਿਤੇ ਨਾ ਕਿਤੇ ਮਾੜੀ ਹੈ। ਜੇ ਅੱਜ ਐਮਐਲਏ ਸਾਹਿਬ ਦਾ ਬੇਟਾ ਆਇਆ ਸੀਗਾ, ਸਾਡੇ ਕਾਉਂਸਲਰ ਗੋਰਾ ਜੀ ਉਹ ਵੀ ਆਏ ਹੈ। ਹੁਣ ਜਿਹੜਾ ਇਨਸੀਡੈਂਟ ਹੋਇਆ, ਦੇਖੋ, ਬੜਾ ਨਿੰਦਣਯੋਗ ਹੈ। ਕਿਤੇ ਨਾ ਕਿਤੇ ਸਿਰਫ ਇਹਨਾਂ ਦਾ ਇੰਨਾ ਕੁ ਕਸੂਰ ਹੈ, ਇਹਨਾਂ ਨੇ ਸਿਰਫ ਇਹ ਕਹਿਤਾ ਕਿ ਇੱਥੇ ਨਸ਼ਾ ਵਿਕਦਾ ਵਾ, ਇਹਨਾਂ ਨੇ ਕੰਪਲੇਂਟ ਦਿੱਤੀ, ਉਹਦਾ ਕੰਪਲੇਂਟ ਦਾ ਜਿਹੜਾ ਨਤੀਜਾ ਵਾ ਉਹ ਤੁਹਾਡੇ ਸਾਹਮਣੇ ਆ ਨਜ਼ਰ ਆ ਰਿਹਾ।
ਇਹ ਪਹਿਲਾਂ ਵੀ ਇਹਨਾਂ ਨੇ ਕੰਪਲੇਂਟ ਕੀਤੀ ਸੀ, ਪਹਿਲਾਂ ਵੀ ਹਮਲਾ ਹੋਇਆ ਸੀ।
ਪਹਿਲਾਂ ਵੀ ਇਹਨਾਂ ਦੇ ਦਾਤਾ ਮਾਰ ਕੇ, ਇਹਨਾਂ ਦੇ ਇੱਟਾਂ ਮਾਰ ਕੇ ਇਹਨਾਂ ਦੇ ਗੱਡੀ ਦੇ ਸ਼ੀਸ਼ੇ ਤੋੜਤੇ ਸੀਗੇ। ਦੂਸਰੀ ਵਾਰੀ ਇਹਨਾਂ ਨੂੰ ਹਰਜਾਨਾ ਭੁਗਤਣਾ ਪਿਆ। ਇਹ ਤਾਂ ਹਾਲੇ ਪ੍ਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਜਿਹੜਾ ਜਾਨ ਬਚ ਗਈ ਬਸ। ਹੁਣ ਪੁਲਿਸ ਕੀ ਕਹਿ ਰਹੀ, ਕੀ ਕਾਰਵਾਈ ਕਰ ਰਹੀ?
ਐਸਐਚਓ ਸਾਹਿਬ ਆਏ ਸੀਗੇ ਜੀ, ਪੰਜ ਬੰਦੇ ਰਾਉਂਡ ਅਪ ਕੀਤੇ ਆ, ਉਹਨਾਂ ਨੇ ਚੱਕ ਲਏ ਆ, ਇੱਕ ਬੰਦਾ ਫਰਾਰ ਹੈ। ਛੋਟੇ ਛੋਟੇ ਬੱਚੇ ਆ, ਦਸ ਦਸ ਬਾਰਾਂ ਬਾਰਾਂ ਸਾਲ, ਪੰਦਰਾਂ ਸਾਲ ਦੇ ਨਿਆਣੇ ਆ ਜੀ। ਪਰ ਉਹਨਾਂ ਦੇ ਪਿੱਛੇ ਜਿਹੜਾ ਮੇਨ ਮੋਢੀ ਹੈ, ਜਿਹੜਾ ਇਹ ਕੰਮ ਕਰਾ ਰਿਹਾ, ਜਿਹੜਾ ਨਸ਼ਾ ਵਿਕਾ ਰਿਹਾ, ਬਾਹਰੋਂ ਆਉਂਦੇ ਆ ਇੱਥੇ ਨਸ਼ਾ ਵੇਚਣ ਲਈ ਜੀ। Black Activa, without number plate Activa ਵਾ, ਇਹਦੀ ਇਤਲਾਹ ਮੈਂ ਵੀ ਪੁਲਿਸ ਨੂੰ ਦੇ ਚੁੱਕਾ ਜੀ। ਉਹ ਕਿਤੇ ਨਾ ਕਿਤੇ ਮੈਂ ਕਹਾਂਗਾ ਇੱਥੇ ਉਹਨਾਂ ਦੀ ਕਮੀ ਹੈ। ਜੇ ਉਹ ਪਹਿਲਾਂ ਹੀ ਫੜ ਲਿੱਤੇ ਜਾਂਦੇ, ਸ਼ਾਇਦ ਐਡਾ ਵੱਡਾ ਇਨਸੀਡੈਂਟ ਨਾ ਹੁੰਦਾ। ਇਹ ਗੱਲ ਕਾਫੀ ਦੇਰ ਤੋਂ ਹੀ ਰੌਲਾ ਪਿਆ ਹੋਇਆ ਵਾ।
ਕਿਉਂਕਿ ਉਹਨਾਂ ਨੇ ਕਿਹਾ ਹੈ ਮੁੱਖ ਮੰਤਰੀ ਨੇ ਕਿ ਅਸੀਂ ਜਿਹੜੀ ਇਤਲਾਹ ਦਊਗੇ ਅਸੀਂ ਗੁਪਤ ਰੱਖਾਂਗੇ ਨਾਮ ਕਿਦਾਂ ਦਾ ਕੋਈ।
ਆ ਗੁਪਤ ਤੁਹਾਡੇ ਸਾਹਮਣੇ ਆ ਜੀ।
ਅੱਜ ਗੁਪਤ ਤਾਂ ਤੁਹਾਡੇ ਸਾਹਮਣੇ ਹੈ, ਦੇਖੋ ਤਾਂ ਗੁਪਤ ਵਾਲਿਆਂ ਦਾ ਕੀ ਹਾਲ ਹੋ ਗਿਆ।
ਹੁਣ ਜੇ ਗੁਪਤ ਹੁੰਦੀ ਤੇ ਸ਼ਾਇਦ ਇਹ ਕੰਮ ਨਾ ਹੁੰਦਾ। ਇਹ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਆਪਾਂ ਕਵਾਂ, ਦੇਖੋ, ਕਿਤੇ ਨਾ ਕਿਤੇ ਇਹ ਮਾੜੀ ਮੋਟੀ ਜਿਹੜੀ ਅਣਬਣ ਹੈ ਕੋਈ ਨਜ਼ਰ ਆ ਰਹੀ ਹੈ, ਪਰ ਆਪਾਂ ਚਾਹੁੰਦੇ ਨਹੀਂ।
ਯਾਨੀ ਕਿ ਪੁਲਿਸ ਦੀ ਨਲਾਇਕੀ ਸਾਫ਼ ਦਿਖਦੀ।
ਆਪਾਂ ਕਹਿੰਦੇ ਹਾਂ, ਦੇਖੋ, ਰਾਤ ਨੂੰ ਪੁਲਿਸ ਆਈ, ਮੌਕੇ ਤੇ ਫੜਿਆ। ਇਸ ਤੋਂ ਪਹਿਲਾਂ ਵੀ ਇਹਨਾਂ ਨੇ ਤਿੰਨ ਮੁੰਡੇ ਫੜੇ, ਉਹਨਾਂ ਦੇ ਪਰਚਾ ਦਿੱਤਾ ਹੋਇਆ ਤੇ ਹੁਣ ਵੀ ਪੁਲਿਸ ਸਾਡਾ ਸਾਥ ਦੇ ਰਹੀ ਹੈ। ਸਰਕਾਰ ਦੇ ਸਾਡੇ ਐਮਐਲਏ ਸਾਹਿਬ ਦਾ ਬੇਟਾ ਆਇਆ ਸੀਗਾ, ਉਹ ਵੀ ਨਾਲ ਸੀ ਸਾਡੇ। ਆਪਾਂ ਕਹਿੰਦੇ ਕਿ ਰਲ ਕੇ ਆਪਸੀ ਹੁਣ ਇੱਕ ਦੂਜੇ ਤੇ ਇਲਜ਼ਾਮ ਲਗਾਉਣ ਦੀ ਬਜਾਏ ਆਪਾਂ ਨਸ਼ਾ ਤਸਕਰਾਂ ਤੇ ਕਾਬੂ ਕਰੀਏ, ਤਾਂ ਕਿ ਇਸ ਏਰੀਏ ਦੇ ਵਿੱਚੋਂ ਨਸ਼ੇ ਦੀ ਜੜ ਜਿਹੜੀ ਆ ਉਹ ਵੱਢੀ ਜਾ ਸਕੇ।
ਪੁਲਿਸ ਕੀ ਕਾਰਵਾਈ ਕਰ ਰਹੀ ਹੈ?
ਪੰਜ ਮੁੰਡੇ ਚੱਕੇ ਗਏ ਆ ਜੀ। ਪਰ ਮੈਂ ਫਿਰ ਬਾਰ-ਬਾਰ ਇੱਕੋ ਗੱਲ ਦੁਹਰਾਵਾਂਗਾ ਕਿ ਉਹ ਨਿਆਣਿਆਂ ਦੀ ਬਜਾਏ ਸਾਨੂੰ ਜਿਹੜਾ ਉਹਨਾਂ ਦੇ ਪਿੱਛੇ ਜਿਹੜਾ ਮੇਰਾ ਸਰਗਨਾ ਮੇਨ ਜਿਹੜਾ ਨਸ਼ਾ ਵੇਚ ਰਿਹਾ, ਜਿਹੜਾ ਇੱਥੇ ਆ ਕੇ ਨਸ਼ਾ ਵਿਕਾਉਂਦਾ ਵਾ, ਸੌ ਸੌ ਦੋ ਦੋ ਸੌ ਰੁਪਈਆ ਦੇ ਕੇ ਉਹ ਨਿਆਣਿਆਂ ਨੂੰ ਲਾਲਚ 'ਚ ਫਸਾ ਕੇ ਨਸ਼ਾ ਵਿਕਾਉਂਦੇ ਆ, ਮੇਨ ਵੱਡਾ ਸਰਗਨਾ ਜਿਹੜਾ ਮੇਨ ਮੋਢੀ ਆ ਉਹਨੂੰ ਫੜੋ।
ਜਿਹੜੇ ਬੰਦੇ ਜਿਹੜੇ ਬੰਦੇ ਫੜੇ ਗਏ ਉਹ ਇਸੇ ਏਰੀਏ ਦੇ ਕਿ ਬਾਹਰਲੇ ਦੇ?
ਨਹੀਂ, ਦੇਖੋ, ਉਹਦੇ ਬਾਰੇ ਮੈਨੂੰ ਨਹੀਂ ਪਤਾ ਹਲੇ।
ਆ ਆ ਆ ਪੰਜ ਛੇ ਨੰਬਰ ਗਲੀ ਦੇ ਮੁੰਡੇ ਹੈਗੇ।
ਹਾਂ, ਉਹ ਇੱਥੇ ਰੈਂਟ ਤੇ ਰਹਿੰਦੇ ਆ ਜੀ, ਕੋਈ ਉਹਨਾਂ ਦਾ ਪਤਾ ਹੀ ਨਹੀਂ ਕਿੱਥੋਂ ਦੇ ਰਹਿਣ ਵਾਲੇ ਆ।
ਹਾਂ, ਅਲੱਗ-ਅਲੱਗ ਗਲੀਆਂ 'ਚ ਰਹਿੰਦੇ।
ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਹਾਲੇ ਉਹਨਾਂ ਦੀ ਭਰਪਾਈ ਲਈ ਦੇਖਦੇ ਆ, ਅਪੀਲ ਕਰਦੇ ਆ ਸਰਕਾਰ ਨੂੰ ਇਹਨਾਂ ਦੀ ਭਰਪਾਈ ਕੀਤੀ ਜਾਵੇ ਜੀ।